ਬਰਾੜ ਜੈਸੀ ਦੀ ਲਿਖੀ ਹੋਈ ਕਹਾਣੀ ਹੜ੍ਹ। ਹੜ੍ਹ ਆਉਣ ਦੀਆਂ ਖ਼ਬਰਾਂ ਰੇਡੀਓ 'ਤੇ ਆਉਣੀਆਂ ਸ਼ੁਰੂ ਹੋ ਗਈਆਂ ਸੀ। ਸਭ ਨੂੰ ਆਪੋ ਆਪਣੀ ਪੈ ਗਈ। ਬਾਪੂ ਨੂੰ ਖੇਤਾਂ ਦਾ ਫ਼ਿਕਰ ਕਰਦਾ, ਰੱਬ ਦੇ ਭਰੋਸੇ ਹੋਰ ਕਾਇਮ ਕਰਦਾ ਕਹਿੰਦਾ, "ਦੇਖੀ ਜਾਊ, ਜਿਵੇਂ ਕਰੂ ਮਾਲਕ ਲੋਕਾਂ ਦੇ ਨਾਲ ਈ ਐ।" ਬਾਪੂ ਦੇ ਗੂੜ੍ਹੇ ਬੇਲੀ ਲੱਕੜ ਦਾ ਕੰਮ ਕਰਦੇ ਨਾਮੇ ਮਿਸਤਰੀ ਨੂੰ ਆਪਦੇ ਘਰ ਪਈਆਂ ਲੱਕੜਾਂ ਦਾ ਫ਼ਿਕਰ ਹੋਣਾ ਤਾਂ ਬਾਪੂ ਨੇ ਉਹਨੂੰ ਮੂਹਰੋਂ ਕਹਿਣਾ ਕਿ ਕੋਈ ਨਾ, ਤੈਨੂੰ ਮੈਂ ਖੂਹੀ ਵਾਲੀ ਟਾਹਲੀ ਵਢਾ ਦੂੰ। ਪਿੰਡ 'ਚ ਮਸ਼ਹੂਰ ਮਿਸਤਰੀ ਸੱਤੂ ਸੱਤੂ ਨੂੰ ਪਿੰਡ 'ਚ ਕਹਿਰੀ ਇੱਟ ਦੇ ਬਣਾਏ ਘਰਾਂ ਦਾ ਫ਼ਿਕਰ ਹੋਣਾ ਕਿ ਕਿਧਰੇ ਡਿੱਗ ਹੀ ਨਾ ਜਾਣ। ਮੀਂਹ ਪਏ ਗੋਡੇ-ਗੋਡੇ ਪਾਣੀ ਚੜ੍ਹ ਗਿਆ ਤੇ ਬਾਹਰਲੀ ਬੈਠਕ ਦੀ ਬਾਰੀ 'ਚੋਂ ਪਾਣੀ ਘਰ ਵੜ ਗਿਆ। ਬੈਠਕ 'ਚ ਪਿਆ ਸਾਰਾ ਸਾਮਾਨ ਤੈਰਨ ਲੱਗਾ। ਦਾਦੇ ਦੀ ਫੋਟੋ ਜੋ ਮਸਾਂ ਕਿਤੋਂ ਲੱਭੀ ਸੀ ਤੇ ਜੜਵਾ ਲਈ ਸੀ, ਉਹ ਫੋਟੋ ਵੀ ਪਾਣੀ 'ਚ ਭਿੱਜ ਗਈ। ਸਾਮਾਨ ਬੈਠਕ 'ਚ ਪਿਆ ਗਲਦਾ ਰਿਹਾ। ਪਿੰਡ ਤੋਂ ਮੋਗੇ ਤੀਕ ਜਾਣ ਲਈ ਚਾਰ ਕਿਸ਼ਤੀਆਂ ਪਿੰਡ 'ਚ ਆਈਆਂ ਤੇ ਜਿਸ ਦਾ ਕੋਈ ਸ਼ਹਿਰ ਜ਼ਰੂਰੀ ਕੰਮ ਹੁੰਦਾ ਤਾਂ ਕਿਸ਼ਤੀ 'ਤੇ ਬੈਠ ਚਲੇ ਜਾਂਦਾ। ਫ਼ਸਲਾਂ ਡੁੱਬ ਗਈਆਂ। ਸਾਉਣ ਦਾ ਮਹੀਨਾ ਸੀ ਤੇ ਕੁੜੀਆਂ ਨੂੰ ਤੀਆਂ ਨਾ ਲੱਗਣ ਦਾ ਰੋਸ ਸੀ। ਕਈ ਕੁੜੀਆਂ ਕੋਠੇ 'ਤੇ ਖੜ੍ਹ ਗੀਤ ਗਾਉਂਦੀਆਂ। ਹੜ੍ਹ ਦਾ ਪਾਣੀ ਭਾਈ ਸੇਵੇ ਨਾਲ ਵੱਜਿਆ, ਸਾਡਾ ਕੋਠਾ ਢਹਿ ਗਿਆ। ਆਸੋ ਬੁੜ੍ਹੀ ਆਂਹਦੀ, ਮਾਪਿਆਂ ਦਾ ਦਿੱਤਾ ਚਰਖਾ ਵਿੱਚੇ ਰਹਿ ਗਿਆ। ਜਵਾਕਾਂ ਨੂੰ ਸਕੂਲੋਂ ਛੁੱਟੀਆਂ ਹੋ ਗਈਆਂ ਤੇ ਉਹਨਾਂ ਨੂੰ ਲੋਹੜੇ ਦਾ ਚਾਅ ਚੜ੍ਹਿਆ ਹੋਇਆ ਸੀ। ਜਵਾਕ ਕਾਗਜ਼ ਦੀਆਂ ਕਿਸ਼ਤੀਆਂ ਬਣਾ ਪਾਣੀ 'ਚ ਛੱਡ ਰਹੇ ਸਨ। ਬੇਫ਼ਿਕਰੀ ਦੀ ਉਮਰ ਸੀ ਤੇ ਉਹਨਾਂ ਨੂੰ ਝੋਨਿਆਂ ਦੇ ਮਰ ਜਾਣ ਦਾ ਫ਼ਿਕਰ ਥੋੜ੍ਹਾ ਸੀ। ਜਵਾਕਾਂ ਲਈ ਸੀ ਕਿ ਰੱਬ ਆਪੇ ਅੰਨ ਸੁੱਟ ਦੇਊ ਘਰੇ, ਜਿਵੇਂ ਉਹਨਾਂ ਆਪਣੇ ਦਾਦਿਆਂ ਤੋਂ ਸੁਣਿਆ ਸੀ ਕਿ ਰੱਬ ਹੀ ਕਰਦਾ ਸਭ ਕੁਝ। ਸਵਰਨੋ ਦਾਈ ਆਖ ਰਹੀ ਸੀ ਕਿ ਧਰਤੀ ਦੇ ਜੀਵ-ਜੰਤੂ ਤਿਹਾਏ ਨਾਲ ਮਰ ਜਾਣ ਤਾਂ ਹੜ੍ਹ ਰੱਬ ਹੜ੍ਹ ਲਿਆ ਦਿੰਦਾ ਕਿ ਡੱਕ ਲਓ। ਸਭ ਦੇ ਆਪੋ-ਆਪਣੇ ਵਿਚਾਰ ਸਨ, ਪਰ ਇਸ ਸਭ 'ਚ ਸਭ 'ਚ ਰੱਬ ਨੂੰ ਕੋਸਣ ਵਾਲਾ ਕੋਈ ਵੀ ਨਹੀਂ ਸੀ। ਜੇ ਕੋਸਦੇ ਵੀ ਤਾਂ ਉਹ ਤੋਂ ਆਸ ਰੱਖ ਰਹੇ ਸਨ ਕਿ ਸਭ ਠੀਕ ਕਰੂਗਾ, ਉਹਨੂੰ ਹੀ ਤਾਂ ਫ਼ਿਕਰ ਐ। ਉਹੀ ਗੱਲ ਹੋਈ। ਦਸਾਂ ਦਿਨਾਂ ਬਾਅਦ ਪਾਣੀ ਉਤਰਿਆ। ਕਣਕ ਵਾਲੇ ਢੋਲ ਭਿੱਜ ਗਏ ਸਨ ਤੇ ਉਹਨਾਂ ਵਿਚਲੀ ਕਣਕ ਸਿੱਲ੍ਹ ਨਾਲ ਖ਼ਰਾਬ ਹੋ ਗਈ ਸੀ। ਹੋਕਾ ਆਇਆ ਕਿ ਭਾਈ ਗੁਰਦੁਆਰੇ ਪਹੁੰਚੋ। ਆਟੇ ਤੇ ਸੌਦੇ ਦੇ ਗੱਟਿਆਂ ਦੇ ਗੱਟੇ ਪਿੰਡ 'ਚ ਆਏ। ਸਰਕਾਰ ਨੇ ਹੜ੍ਹ ਪੀੜਤਾਂ ਲਈ ਮਾਲੀ ਸਹਾਇਤਾ ਦਾ ਐਲਾਨ ਕਰ ਦਿੱਤਾ। ਬੀਬੀ ਮੰਜੇ 'ਤੇ ਬੈਠੀ ਆਖ ਰਹੀ ਸੀ ਕਿ ਮੈਂ ਤਾਂ ਪਹਿਲਾਂ ਹੀ ਕਹਿ ਕਿਹਾ ਸੀ ਕਿ ਉਹਨੂੰ ਹੀ ਫ਼ਿਕਰ ਐ, ਹੀਲਾ ਵਸੀਲਾ ਬਣ ਜਾਂਦਾ ਉਹ ਆਪੇ। ਕੁੜੀਆਂ ਨੇ ਸਕੂਲ 'ਚ ਤੀਆਂ ਲਾ ਲਈਆਂ ਤੇ ਗੀਤ ਗਾ ਰਹੀਆਂ ਸਨ। ਪਤਾ ਸੀ ਰੱਬ ਨੇ ਬਚਾ ਜਾਣਾ, ਤਨ ਪੱਤਨ ਕਿਸੇ ਲਾ ਜਾਣਾ, ਬਾਬਲ ਸਾਡੇ ਵੱਢੇ ਉਖੜੇ ਬੂਟੇ ਲਾ ਦੇਣਗੇ। ਇੱਕ ਚਰਖਾ ਤਾਂ ਕੀ, ਸਾਡੇ ਬੋਲਾਂ ਉੱਤੇ ਸੌ ਚਰਖੇ ਬਣਾ ਦੇਣਗੇ। ਧੰਨਵਾਦ।